Pathankot ਏਅਰਬੇਸ ਤੇ ਹੋਏ ਹਮਲੇ ਦੀ ਜਾਂਚ ਲਈ ਪਾਕਿਸਤਾਨ ਤੋਂ ਆਈ ਜੁਆਇੰਟ ਇਨਵੈਸਟੀਗੇਸ਼ਨ ਟੀਮ ਅੰਮ੍ਰਿਤਸਰ ਤੋਂ ਪਠਾਨਕੋਟ ਲਈ ਰਵਾਨਾ ਹੋ ਚੁੱਕੀ ਹੈ। ਸਖਤ ਸੁਰੱਖਿਆ ਹੇਠ ਟੀਮ ਨੂੰ ਸੜਕ ਰਸਤਿਓਂ ਪਠਾਨਕੋਟ ਲਿਜਾਇਆ ਜਾ ਰਿਹਾ ਹੈ। ਜੁਆਇੰਟ ਇਨਵੈਸਟੀਗੇਸ਼ਨ ਟੀਮ ਐਤਵਾਰ ਨੂੰ ਦਿੱਲੀ ਪਹੁੰਚ ਗਈ ਸੀ ਅਤੇ ਦਿੱਲੀ ਦੇ ਵਿੱਚ ਦੋ ਦਿਨ ਤੱਕ ਐਨਆਈਏ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਅਤੇ ਜਾਣਕਾਰੀ ਇਕੱਠੀ ਕੀਤੀ। ਕੱਲ੍ਹ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਸੀ ਕਿ ਪਠਾਨਕੋਟ ਆਉਣ ਤੇ ਟੀਮ ਦਾ ਵਿਰੋਧ ਹੋ ਸਕਦਾ ਹੈ। ਪਾਕਿਸਤਾਨ ਦੀ ਟੀਮ ਨੂੰ ਹਮਲੇ ਦੀ ਜਾਂਚ ਕਰਨ ਦੀ ਇਜਾਜ਼ਤ ਦੇਣ ਨੂੰ ਉਹਨਾਂ ਨੇ ਭਾਰਤੀ ਸੁਰੱਖਿਆ ਏਜੰਸੀਆਂ ਦਾ ਅਪਮਾਨ ਠਹਿਰਾਇਆ ਸੀ। ਹਾਲਾਂਕਿ ਟੀਮ ਦੇ ਨਾਲ ਐਨਆਈਏ ਅਤੇ ਹਵਾਈ ਸੈਨਾ ਦੇ ਅਧਿਕਾਰੀ ਵੀ ਹੋਣਗੇ। ਪਾਕਿਸਤਾਨੀ ਟੀਮ ਨੂੰ ਏਅਰਬੇਸ ਦੇ ਟੈਕਨੀਕਲ ਏਰੀਆ ਤੋਂ ਦੂਰ ਰੱਖਿਆ ਜਾਏਗਾ। ਜੁਆਇੰਟ ਇਨਵੈਸਟੀਗੇਸ਼ਨ ਟੀਮ ਕਈ ਗਵਾਹਾਂ ਦੇ ਨਾਲ ਵੀ ਮੁਲਾਕਾਤ ਕਰੇਗੀ। ਗਵਾਹਾਂ ਦੇ ਵਿੱਚ ਪੰਜਾਬ ਪੁਲਿਸ ਦੇ ਐਸਪੀ ਸਲਵਿੰਦਰ ਸਿੰਘ, ਉਹਨਾਂ ਦੇ ਜੌਹਰੀ ਦੋਸਤ ਰਾਜੇਸ਼ ਵਰਮਾ ਅਤੇ ਰਸੋਈਏ ਮਦਨ ਗੋਪਾਲ ਅਤੇ ਸਤਾਰਾਂ ਜ਼ਖਮੀ ਲੋਕ ਸ਼ਾਮਿਲ ਨੇ। ਜੇ ਜੇਆਈਟੀ ਕਹਿੰਦੀ ਹੈ ਤਾਂ ਉਹਨਾਂ ਨੂੰ ਬਮਿਆਲ ਬਾਰਡਰ ਤੇ ਵੀ ਲਿਜਾਇਆ ਜਾ ਸਕਦਾ ਹੈ। ਇਹ ਪਹਿਲੀ ਵਾਰ ਹੈ ਕਿ ਪਾਕਿਸਤਾਨੀ ਖੁਫੀਆ ਤੇ ਪੁਲਿਸ ਅਧਿਕਾਰੀ ਅੱਤਵਾਦੀ ਹਮਲੇ ਦੀ ਜਾਂਚ ਲਈ ਭਾਰਤ ਦਾ ਦੌਰਾ ਕਰ ਰਹੇ ਨੇ।